ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਬਾਲਮੀਕ ਜੀ ਦੀ। ਸੋ ਅੱਜ ਗੜਦੀਵਾਲਾ ਦੇ ਵਿੱਚ 4 ਅਕਤੂਬਰ ਨੂੰ ਇੱਕ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਗੜਦੀਵਾਲਾ ਭਗਵਾਨ ਬਾਲਮੀਕ ਸਭਾ ਗੜਦੀਵਾਲਾ ਦੇ ਵੱਲੋਂ ਕੱਢੀ ਗਈ। ਕਮੇਟੀ ਦੇ ਸੂਝਵਾਨ ਮੈਂਬਰਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਨੇਪਰੇ ਸਿਰੇ ਚਾੜ੍ਹਿਆ। ਸੋ ਇਹ ਭਗਵਾਨ ਵਾਲਮੀਕੀ ਦੇ ਪਾਵਨ ਪ੍ਰਗਟ ਦਿਵਸ ਦੀ ਸ਼ੋਭਾ ਯਾਤਰਾ ਕਿ ਹਰ ਸਾਲ ਦੀ ਤਰ੍ਹਾਂ ਕੱਢੀ ਗਈ। ਬਹੁਤ ਦੂਰ ਦੂਰੋਂ ਸੰਤਾਂ ਮਹਾਂਪੁਰਸ਼ਾਂ ਨੇ ਇਹਦੇ ਵਿੱਚ ਭਾਗ ਲਿਆ ਔਰ ਸ਼ੋਭਾ ਯਾਤਰਾ ਨੂੰ ਚਾਰ ਚੰਨ ਲਾਏ। ਉਹ ਬਹੁਤ ਹੀ ਦੂਰੋਂ ਦੂਰੋਂ ਕਲਾਕਾਰ ਆਏ। ਕਲਾਕਾਰਾਂ ਨੇ ਬਹੁਤ ਹੀ ਵਧੀਆ ਇੱਕ ਆਪਣੀ ਅਦਾਕਾਰੀ ਪੇਸ਼ ਕੀਤੀ, ਜਿਹਦੇ ਨਾਲ ਕਿ ਗੜਦੀਵਾਲਾ ਵਾਲੇ ਪ੍ਰਸੰਨ ਹੋਏ। ਸੋ ਇਹ ਸ਼ੋਭਾ ਯਾਤਰਾ ਗੜਦੀਵਾਲਾ ਭਗਵਾਨ ਵਾਲਮੀਕੀ ਦੇ ਮੰਦਰ ਤੋਂ ਹੁੰਦੀ ਹੋਈ ਔਰ ਦੁਬਾਰਾ ਆਪਣੇ ਮੰਦਰ, ਭਗਵਾਨ ਵਾਲਮੀਕੀ ਦੇ ਮੰਦਰ 'ਚ ਪਹੁੰਚੀ ਹੈ। ਸੋ ਇਸ ਨੂੰ ਦੇਖਣ ਵਾਸਤੇ ਬਹੁਤ ਪਿੰਡਾਂ ਤੋਂ ਆਲੇ ਦੁਆਲੇ ਵੀ ਸੰਗਤਾਂ ਪਹੁੰਚੀਆਂ ਸਨ ਔਰ ਸ਼ਹਿਰ ਵਾਸੀਆਂ ਦੇ ਵੱਲੋਂ ਵੱਖ-ਵੱਖ ਥਾਵਾਂ 'ਤੇ ਲੰਗਰ ਵੀ ਲਗਾਏ ਹੋਏ ਸਨ, ਜੋ ਕਿ ਸੰਗਤਾਂ ਨੂੰ ਛਕਾਏ ਗਏ ਔਰ ਪੂਰੇ ਸ਼ਹਿਰ ਵਾਸੀਆਂ ਨੇ ਸ਼ੋਭਾ ਯਾਤਰਾ ਦਾ ਪੂਰਾ ਸਵਾਗਤ ਕੀਤਾ, ਇਕੱਲੇ ਇਕੱਲੇ ਘਰ ਔਰ ਦੁਕਾਨ ਦੇ ਨਾਲ, ਦੁਕਾਨ ਦੇ ਵਿੱਚ। ਸੋ ਇਸ ਤਰ੍ਹਾਂ ਇਹ ਸ਼ੋਭਾ ਯਾਤਰਾ ਪੂਰੀ ਹੁੰਦੀ ਹੋਈ। ਮੁਬਾਰਕਬਾਦ ਆਪਾਂ ਦਿੰਦੇ ਹਾਂ ਸ਼ੋਭਾ ਭਗਵਾਨ ਵਾਲਮੀਕੀ ਸੋਭਾ ਜਿਨ੍ਹਾਂ ਨੇ ਯਾਤਰਾ ਕੱਢੀ ਗਈ। ਬਹੁਤ ਹੀ ਇਮਾਨਦਾਰੀ ਔਰ ਸੂਝ-ਬੂਝ ਦੇ ਨਾਲ ਇਸ ਨੂੰ ਨੇਪਰੇ ਸਿਰੇ ਚਾੜ੍ਹਿਆ ਗਿਆ ਜੀ। ਧੰਨਵਾਦ ਜੀ।